ਅੱਜ ਜੇ ਗੱਲ ਕਰੀਏ, ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ 200 ਦੀ 200 ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਵਿੱਚ ਕਿ ਜੇ ਕੋਈ ਐਸਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜੁਰਤ ਰੱਖਦਾ ਤੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ। ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ, ਓਨਾ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। 92 ਐਮਐਲਏ ਜਿੱਤ ਗਿਆ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੋਈ ਕੀਤਾ ਤੇ। ਅੱਜ ਜੇ ਗੱਲ ਕਰੀਏ, ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ 200 ਦੀ 200 ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਵਿੱਚ ਕਿ ਜੇ ਕੋਈ ਐਸਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜੁਰਤ ਰੱਖਦਾ ਤੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ। ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ, ਓਨਾ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। 92 ਐਮਐਲਏ ਜਿੱਤ ਗਿਆ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੋਈ ਕੀਤਾ ਤੇ। ਅੱਜ ਜੇ ਗੱਲ ਕਰੀਏ, ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ 200 ਦੀ 200 ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਵਿੱਚ ਕਿ ਜੇ ਕੋਈ ਐਸਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜੁਰਤ ਰੱਖਦਾ ਤੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ। ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ, ਓਨਾ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। 92 ਐਮਐਲਏ ਜਿੱਤ ਗਿਆ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੋਈ ਕੀਤਾ ਤੇ। ਅੱਜ ਜੇ ਗੱਲ ਕਰੀਏ, ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ 200 ਦੀ 200 ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਵਿੱਚ ਕਿ ਜੇ ਕੋਈ ਐਸਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜੁਰਤ ਰੱਖਦਾ ਤੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ। ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ, ਓਨਾ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। 92 ਐਮਐਲਏ ਜਿੱਤ ਗਿਆ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੋਈ ਕੀਤਾ ਤੇ।